Brought you by Independence.
आज इंडिपेंडेंस स्पेशल खाना बनेगा घर पे, क्योंकि इसके है कण कण में स्वाद, कण कण में भारत।
ਕਿ ਹਰਦੀਪ ਸਿੰਘ dimpy dhillon ਵੱਲੋਂ akali dal ਤੋਂ ਅਸਤੀਫਾ ਦਿੱਤਾ ਹੈ, ਕਿਸ ਤਰ੍ਹਾਂ ਦੇਖਦੇ ਪਏ ਹੋ ਜੋ ਅੱਜ akali dal ਨੇ ਵੀ ਮੀਟਿੰਗ ਰੱਖੀ ਹੈ sukhbir badal ਨੇ ਤੇ dimpy dhillon ਨੇ ਵੀ ਰੱਖੀ।
ਦੇਖੋ, ਗੱਲ ਇਹ ਹੈ ਕਿ ਢਿੱਲੋਂ ਸਾਹਿਬ ਦੀ ਆਪਦੀ ਫੈਸਲਾ ਹੈ, ਉਹ ਉਹਨਾਂ ਨੇ ਅਸਤੀਫਾ ਦਿੱਤਾ ਜਾਂ ਨਹੀਂ ਦਿੱਤਾ ਜਾਂ ਕਿਹੜੀ ਪਾਰਟੀ 'ਚ ਉਹਨਾਂ ਨੇ ਜਾਣਾ ਹੈ। ਲੇਕਿਨ ਜਿਹੜੀਆਂ ਗੱਲਾਂ ਢਿੱਲੋਂ ਸਾਹਿਬ ਨੇ ਕੀਤੀਆਂ, ਇੱਕ ਅੱਧੀ ਗੱਲ ਇਹ ਵੀ ਕਹੀ ਹੈ ਕਿ ਆਪਸ ਵਿੱਚ ਪਰਿਵਾਰ ਇਕੱਠਾ ਹੈ। ਸੋ ਮੈਂ ਤਾਂ ਇਸ ਗੱਲ ਨੂੰ 2022 ਦੇ ਚੁਣਾਵ 'ਚ ਕਹੀ ਸੀ ਇਹ ਗੱਲ ਕਿ ਮਨਪ੍ਰੀਤ ਬਾਦਲ ਤੇ ਸੁਖਬੀਰ ਸਿੰਘ ਬਾਦਲ ਇਕੱਠੇ ਹੈ। ਔਰ ਮਨਪ੍ਰੀਤ ਬਾਦਲ ਨੇ ਜਦੋਂ ਵਿਧਾਨ ਸਭਾ ਚੁਣਾਵ ਸੀ 2022 ਦੇ, ਬਹੁਤ ਸਾਰੇ ਸਰਪੰਚ ਜਿਹੜੇ ਉਹਦੇ ਨਾਲ ਤਾਲੁਕਾਤ ਰੱਖਦੇ ਸਨ, ਸਾਬਕਾ ਸਰਪੰਚ, ਰੋਜ਼ਾਨਾ ਇੱਥੇ ਰਾਤ ਨੂੰ ਮਨਪ੍ਰੀਤ ਸਿੰਘ ਬਾਦਲ ਆਉਂਦਾ ਸੀਗਾ ਤੇ ਉਹਨੇ akali dal ਦੀ dimpy dhillon ਜੀ ਦੀ ਮਦਦ ਕਰਾਈ। ਇਹ ਸਾਰੇ ਗਿੱਦੜਬਾਹਾ ਸ਼ਹਿਰ ਨੂੰ ਤੇ ਸਾਰੇ ਇਲਾਕੇ ਨਿਵਾਸੀਆਂ ਨੂੰ ਪਤਾ ਹੈ। ਇਹ ਕੋਈ ਨਵਾਂ ਤਾਂ ਹੈ ਨਹੀਂ ਕਿ ਰਲੇ ਵੇ ਹੈ। ਪਰ ਹੁਣ ਉਹ ਪਾਰਟੀ ਛੱਡਣ ਦਾ ਜਿਹੜਾ ਫੈਸਲਾ ਹੈ ਆਦਰਨੀਆ ਢਿੱਲੋਂ ਸਾਹਿਬ ਦਾ, ਉਹ ਉਹਨਾਂ ਦੀ ਆਪਦੀ ਮਾਨਸਿਕਤਾ ਹੈ ਕਿ ਉਹਨਾਂ ਨੇ ਕਦੋਂ ਪਾਰਟੀ ਛੱਡਣੀ, ਉਹਨਾਂ ਨੇ ਰਹਿਣਾ ਹੈ ਜਾਂ ਨਹੀਂ ਰਹਿਣਾ। ਪਰ ਮੁਕੰਮਲ ਤੌਰ ਤੇ ਮੈਂ ਸਮਝਦਾ ਕਿ ਜਿਹੜੇ akali dal ਦੇ ਹਾਲਾਤ ਹੈ ਉਹ ਤਾਂ ਪਹਿਲਾਂ ਹੀ ਬਹੁਤ ਗੰਭੀਰ ਸੀ, ਹੋਰ ਗੰਭੀਰ ਹੋ ਗਏ ਔਰ ਆਮ ਆਦਮੀ ਪਾਰਟੀ ਦੇ ਵੀ ਹੋਰ ਗੰਭੀਰ ਹੋ ਗਿਆ ਕਿ ਜਿਨ੍ਹਾਂ ਲੋਕਾਂ ਨੇ ਅਲਟੀਮੇਟਲੀ ਇਸ ਪਾਰਟੀ ਨੂੰ ਖੜਾ ਕੀਤਾ। ਮੈਨੂੰ ਪਤਾ ਹੈ ਕਿ ਇੱਕ ਵਾਰੀ ਇੱਥੇ ਬੈਲਟ ਬਾਕਸ 'ਚ ਲਿਆਂਦਾ ਗਿਆ ਸੀ ਗਿੱਦੜਬਾਹਾ 'ਚ ਵੀ ਟਿਕਟ ਉਹਨੂੰ ਦਿਆਂਗੇ ਜਿਹੜਾ ਸਾਡਾ ਵਲੰਟੀਅਰ ਦਾ ਬੈਲਟ ਬਾਕਸ 'ਤੇ ਜ਼ਿਆਦਾ ਵੋਟਾਂ ਪਈਆਂ ਹੋਣ। ਫਿਰ ਆਮ ਵਿਅਕਤੀ ਦੀ ਗੱਲ ਕਰਦੇ ਸੀ ਕਿ ਅਸੀਂ ਆਮ ਲੋਕਾਂ ਨੂੰ ਅੱਗੇ ਲੈ ਕੇ ਆਵਾਂਗੇ। ਅੱਜ ਆਮ ਆਦਮੀ ਪਾਰਟੀ ਸਾਰੇ ਖਾਸ ਲੋਕਾਂ ਨੂੰ, ਚਾਹੇ ਉਹ akali dal ਦੇ ਲੋਕ ਸੀਗੇ, ਚਾਹੇ ਉਹ ਕਾਂਗਰਸ ਦੇ ਲੋਕ ਸੀ, ਉਹਨਾਂ ਨੂੰ ਅੱਗੇ ਲੈ ਕੇ ਆ ਰਹੀ ਹੈ, ਕਿਉਂਕਿ ਸਾਰੇ ਵਲੰਟੀਅਰ ਤਾਂ ਭੁੱਲ ਗਏ ਨੇ ਜਿਨ੍ਹਾਂ ਲੋਕਾਂ ਨੇ ਕੰਮ ਕੀਤਾ। ਹੁਣ ਆ ਜਿਹੜੇ ਤਿੰਨ ਚਾਰ ਵਿਚਾਰੇ ਤੁਰੇ ਫਿਰਦੇ ਐ, ਤਿੰਨਾਂ ਚਾਰਾਂ ਨੇ ਹੋਰ ਵੱਡੇ ਵੱਡੀਆਂ ਫੋਟੋਆਂ ਲਾਈਆਂ, ਪੋਸਟਰਸ ਲਾਏ ਐ, ਪਤਾ ਨਹੀਂ ਉਹਨਾਂ ਦਾ ਕੀ ਬਣੂਗਾ, ਕੀ ਹੋਊਗਾ ਉਹਨਾਂ ਦੇ ਨਾਲ। ਸੋ ਫੈਸਲਾ, ਮੈਨੂੰ ਕੋਈ ਇਤਰਾਜ਼ ਨਹੀਂ ਕੌਣ ਕਿੱਧਰ ਜਾਂਦਾ, ਕੌਣ ਨਹੀਂ ਜਾਂਦਾ, ਲੇਕਿਨ ਜਦੋਂ ਤੁਸੀਂ ਪਾਰਟੀਆਂ ਐਥਿਕਸ ਛੱਡ ਦਿੰਦੀਆਂ, ਆਪਦਾ ਕਿ ਸਿਧਾਂਤ ਛੱਡ ਦਿੰਦੀਆਂ, ਉਦੋਂ ਪਾਰਟੀਆਂ ਡੁੱਬ ਜਾਇਆ ਕਰਦੀਆਂ। ਹਾਂ, ਸ਼ਾਰਟ ਟਰਮ ਪਾਰਟੀਆਂ ਜਾਂ ਬੰਦੇ ਸਿਧਾਂਤ ਛੱਡਦੇ ਹੈ, ਸ਼ਾਰਟ ਟਰਮ ਫਾਇਦੇ ਹੋ ਜਾਂਦੇ ਹੈ ਕਿ ਸਾਲ ਵਾਸਤੇ ਕੋਈ ਫਾਇਦਾ ਹੋ ਜਾਊਗਾ, ਡੇਢ ਸਾਲ ਵਾਸਤੇ ਫਾਇਦਾ ਹੋ ਜਾਊਗਾ, ਲੇਕਿਨ ਲੰਮੇ ਚਿਰ ਵਾਸਤੇ ਜਿਹੜੇ ਲੋਕ ਪਾਰਟੀਆਂ ਬਦਲ ਜਾਂਦੇ ਹੈ, ਪਾਰਟੀਆਂ ਛੱਡ ਜਾਂਦੇ ਹੈ, ਦੂਜੀਆਂ ਪਾਰਟੀਆਂ ਚੋਂ ਆ ਕੇ ਆਪਦੀਆਂ ਪਾਰਟੀਆਂ ਵਾਲਿਆਂ ਦੇ ਉੱਤੇ ਥੋਪੇ ਜਾਂਦੇ ਆ। ਤੁਸੀਂ ਦੇਖੋ, ਮਨਪ੍ਰੀਤ ਬਾਦਲ ਨੂੰ ਇਸ ਪਾਰਟੀ 'ਚ ਲਿਆ ਕੇ ਫਾਈਨਾਂਸ ਮਿਨਿਸਟਰ ਬਣਾਤਾ ਸੀ।
ਫਾਈਨਾਂਸ ਮਿਨਿਸਟਰ, ਸਾਰੇ ਕਾਂਗਰਸੀ ਵਿਚਾਰੇ ਇਗਨੋਰ ਹੋਏ ਤੇ ਉਸ ਵਿਅਕਤੀ ਦਾ ਕੀ ਹਾਲ ਹੋਇਆ। ਸੋ ਆਪਦੇ ਜਿਹੜੇ ਵਫਾਦਾਰ ਸਿਪਾਹੀਆਂ ਨੂੰ, ਚਾਹੇ ਉਹ ਕੋਈ ਪਾਰਟੀ ਹੈ, ਆਮ ਆਦਮੀ ਪਾਰਟੀ ਹੈ, ਚਾਹੇ ਉਹ akali dal ਹੈ, ਚਾਹੇ ਉਹ ਕਾਂਗਰਸ ਹੈ, ਉਹਨਾਂ ਨੂੰ ਉਹਨਾਂ ਦੀ ਅਣਦੇਖੀ ਨਹੀਂ ਕਰਨੀ ਚਾਹੀਦੀ। ਔਰ ਜਦੋਂ ਤੁਸੀਂ ਅਣਦੇਖੀ ਕਰਦੇ ਹੋ, ਬੀਜੇਪੀ ਨੂੰ 26 ਸਾਲਾਂ 'ਚ ਪਹਿਲੀ ਵਾਰੀ ਹੋਇਆ ਕਿ ਇੱਕ ਸੀਟ ਵੀ ਨਹੀਂ ਆਈ। ਇਹ ਕਿਉਂ ਹੋਇਆ? ਕਿਉਂ ਬੀਜੇਪੀ ਨੂੰ ਸਾਰੀ ਨੂੰ ਪਾਸੇ ਕਿਨਾਰੇ ਕਰਤਾ ਤੇ ਜਾਖੜ ਸਾਹਿਬ ਨੂੰ ਉਹਦਾ ਪ੍ਰਧਾਨ ਬਣਾਤਾ। ਜਿਨ੍ਹਾਂ ਲੋਕਾਂ ਨੇ ਬੀਜੇਪੀ ਨੂੰ ਮਾੜੇ ਸਮੇਂ 'ਚ ਖੜਾ ਕੀਤਾ ਸੀ, ਉਹ ਸਾਰੇ ਨੁੱਕਰੇ ਲਾਤੇ, ਤੇ ਉਹ ਨੁੱਕਰੇ ਲਾ ਕੇ 26 ਸਾਲਾਂ ਬਾਅਦ ਇੱਕ ਸੀਟ ਵੀ ਨਹੀਂ ਆਈ। ਹੁਣ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ, ਵਰਕਰ, ਸਾਥੀ, ਬੰਦੇ, ਪਰਿੰਦੇ ਜਿਹੜੇ ਕੋਈ ਕਾਂਗਰਸ ਸੀ, ਜੋ ਕੋਈ ਅਕਾਲੀਆਂ ਸੀ, ਉਹ ਸਾਨੂੰ ਛੱਡ ਕੇ ਹੀ ਆਮ ਆਦਮੀ ਪਾਰਟੀ 'ਚ ਗਏ ਨਾ। ਪਹਿਲਾਂ ਤਾਂ ਦੋ ਹੀ ਪਾਰਟੀਆਂ ਸੀ, ਹੁਣ ਉਹਨਾਂ ਦਾ ਮੁਖੀ ਇੱਕ akali dal ਦਾ ਵਿਅਕਤੀ ਬਣਾ ਦਿਓਗੇ। ਸੋ ਜਦੋਂ ਇਹੋ ਜਿਹੇ ਫੈਸਲੇ ਹੁੰਦੇ ਐ, ਉਦੋਂ ਫਿਰ ਪਾਰਟੀਆਂ ਮਰ ਜਾਂਦੀਆਂ।